गटी जी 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 लिखा है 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 कि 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 रेड रेड लाइट लाइट परमिशन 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 उसी दिखा रहे हो कानून मुताबिक कार्रवाई करा जी ट्रैफिक चलान बनता है ट्रैफिक चला करा जी, जी

काले परमिशन है, सर। सर। सर, है, है कि परमिशन है परमिशन है कोई कोई इस है सर हैमान है जी इस देखो जी की लिखे है। दिखाया जरा भारतीय निर्वाचन आयोग प्रधिकार पत्र नितिन उपल जी रिटर्निंग इन चीफ जी की इस लिखा हुआ है ज्वाइंट चीफ इलेक्ट्रोल ऑफिसर हरियाणा चंडीगढ़ कि इसलिए लिखा हुआ है कि रूल लाइट की परमिशन उसी दिखा रहे हो कि रूल लाइट की परमिशन है कि रेडलू लाइट यूज किया फ्लैग लाया हो जी जी अभी जी देखो जी कानून मुताबिक कार्रवाई करा जी ट्रैफिक चलान बनता है अभी ट्रैफिक चलान करा जी जी पुलिस प्रदूषण नाका लाया ओके एसपी डी साउंड है अभी वो वो फर्स्ट रेगुलेटेड सेफ्टी ब्लैक करते तो ये नहीं है ये ये चक्रों की बोलती है लाइंस का ये बंद ही था इसको ये भी दिखाना है ना हां रिंग ना रिंग करेंगे तो रेड लाइट की परमिशन है जी रेड

ਦੀ ਫਿਲਮ ਲੱਗੀ ਹੋਈ ਆ ਜੀ ਕਾਰ ਰਹਿ ਜਿਵੇਂ ਪਾੜ ਦੇ ਨੂੰ ਕੋਈ ਗੱਲ ਨਹੀਂ ਸਰ ਕੱਲ ਜ਼ਿਲ੍ਹਾ ਫਰੋਇਪੁਰ ਦੀ ਪੁਲਿਸ ਵੱਲੋਂ ਫਰੋਇਪੁਰ ਸ਼ਹਿਰ ਦੇ ਵਿੱਚ ਸਭ ਪੂਰੀ ਸਖਤ ਨਾਕਾਬੰਦੀ ਕੀਤੀ ਗਈ ਸੀ ਤੇ ਇੱਕ ਸਰ ਚੁੰਗੀ ਨੰਬਰ 7 ਦਾ ਫੋਰਚੂਨਰ ਵਾਲੀ ਗੱਡੀ ਤੇ ਕੀ ਘਟਨਾ ਹੈ ਮਾਂਜੂ ਕੇ ਐਸਪੀ ਫਿਰੋਜ਼ਪੁਰ ਸੋਮਿਆ ਮਿਸਰਾ ਜੀ ਅਤੇ ਡੀਆਈਜੀ ਰੇਂਜ ਫਿਰੋਜ਼ਪੁਰ ਸਰਦਾਰ ਰਣਜੀਤ ਸਿੰਘ ਕਿਲੋਂਜੀ ਦੇ ਹੁਕਮ ਮੁਤਾਬਿਕ ਕੱਲ ਪੂਰੇ ਫਿਰੋਜ਼ਪੁਰ ਵਿਖੇ 14 ਨਾਕੇ ਲਗਾਏ ਗਏ ਸਨ ਇਹ ਨਾਕੇ ਸਟਰੀਟ ਕ੍ਰਾਈਮ ਅਤੇ ਦੁਪਈਆ ਵਾਹਨ ਜਿਹੜੇ ਟ੍ਰੈਫਿਕ ਨਿਯਮਾਂ ਦਾ ਪਾਲਣ ਨਹੀਂ ਕਰਦੇ ਉਹਦੇ ਖਿਲਾਫ ਲੱਗੇ ਸਨ ਚੁੰਗੀ ਨੰਬਰ 7 ਦਾ ਜਿਹੜਾ ਨਾਕਾ ਸੀ ਉੱਥੇ ਇੱਕ ਫੋਰਚੂਨਰ ਗੱਡੀ ਹਰਿਆਣਾ ਨੰਬਰ ਦੀ ਬੁੜੀ ਤੇਜ਼ ਰਫ਼ਤਾਰ ਤੋਂ ਆ ਰਹੀ ਸੀ ਇਹ ਗੱਡੀ ਵਿਖੇ ਰੈੱਡ ਬਲੂ ਲਾਈਟ ਗੈਰ ਕਾਨੂੰਨੀ ਲੱਗਿਆ ਹੋਇਆ ਸੀ ਅਤੇ ਇਸ ਗੱਡੀ ਦੇ ਜਿਹੜੇ ਸ਼ੀਸ਼ੇ ਸਨ ਉਹ ਵੀ ਕਾਲੇ ਸਨ ਤੇ ਗੱਡੀ ਵਿਖੇ ਇੱਕ ਫਲੈਗ ਵੀ ਲੱਗਿਆ ਹੋਇਆ ਸੀ ਜਦ ਗੱਡੀ ਨੂੰ ਰੋਕਿਆ ਗਿਆ ਇਹ ਪਹਿਲੇ ਰੁਕੀ ਨਹੀਂ ਦੂਰ ਜਾ ਕੇ ਰੁਕੀ ਜੀ ਉੱਥੇ ਗੱਡੀ ਦਾ ਡਰਾਈਵਰ ਅਤੇ ਜਿਹੜਾ ਪਹਿਲੀ ਸੀਟ ਤੇ ਬੈਠਿਆ ਹੋਇਆ ਬੰਦਾ ਸੀ ਉਹਨੇ ਇਹ ਗੱਲ ਆਖੀ ਕਿ ਇਹ ਗੱਡੀ ਤੇ ਜਿਹੜਾ ਅਫਸਰ ਹੈ ਉਹ ਕੋਈ ਇਲੈਕਸ਼ਨ ਕਮਿਸ਼ਨ ਦੇ ਨਾਲ ਰਿਲੇਟਡ ਹੈ ਤਾਂ ਉਨੇ ਇਹ ਰੈਡਬੁਨ ਲਾਈਟ ਲਾਇਆ ਹੋਇਆ ਬਦ ਬਟ ਪਰੰਤੂ ਜਦ ਇਹਦੀ ਮਜੀਦ ਪੜਤਾਲ ਕੀਤੀ ਗਈ ਇਹ ਪਾਇਆ ਗਿਆ ਕਿ ਇਹ ਗੱਡੀ ਨਾ ਤਾਂ ਇਲੈਕਸ਼ਨ ਕਮਿਸ਼ਨ ਦੀ ਹੈ ਨਾ ਤੋਂ ਜਿਹੜਾ ਬੰਦਾ ਬੈਠਾ ਹੈ ਕੋਈ ਇਲੈਕਸ਼ਨ ਕਮਿਸ਼ਨ ਦਾ ਆਬਜ਼ਰਵਰ ਹੈ ਉਹ ਝੂਠ ਮਾਰ ਰਿਹਾ ਸੀ ਤੇ ਇਹ ਗੱਡੀ ਜਿਹੜੀ ਹੈਗੀ ਜਿਹਦਾ ਨੰਬਰ ਹੈਗਾ HR01AL099 ਫੋਰਚਨਰ ਗੱਡੀ ਇਹ ਮੋਡਲ ਟਾਊਨ ਅੰਬਾਲਾ ਹਰਿਆਣਾ ਵਿਖੇ ਮਿਤਿੰਤ ਉਪਪਲ ਦੀ ਹੈ ਤੇ ਮਿਤਿੰਤ ਉਪਪਲ ਵੀ ਉੱਥੇ ਸੀ ਤੇ ਕਾਨੂੰਨ ਮੁਤਾਬਿਕ ਗੱਡੀ ਦਾ ਜਿਹੜਾ ਚਲਾਨ ਹੈ ਉਹ ਚਲਾਨ ਕੀਤਾ ਗਿਆ ਜੀ ਤੇ ਲੋਕਾਂ ਤੋਂ ਮੀਡੀਆ ਰਹੀਂ ਮੇਰੀ ਆਹੀ ਅਪੀਲ ਹੈ ਕਿ ਗੈਰ ਕਾਨੂੰਨੀ ਤਰੀਕੇ ਨਾਲ ਰੈਡ ਬਲੂ ਲਾਈਟ ਦਾ ਵਰਤੋਂ ਆਪਣੀ ਗੱਡੀ ਵਿੱਚ ਨਾ ਕਰਨ ਕਿਉਂਕਿ ਫਿਰੋਜ਼ਪੁਰ ਜ਼ਿਲ੍ਹਾ ਇੱਕ ਸਰਹਦੀ ਜ਼ਿਲ੍ਹਾ ਹੈ ਰੈਡ ਬਲੂ ਲਾਈਟ ਗੱਡੀ ਦਾ ਵਰਤੋਂ ਇਹ ਪਾਸਟ ਵਿੱਚ ਵੇਖਣੀ ਚਾਇਆ ਹੈ ਕਿ ਤਾਂ ਕਰਦੇ ਹਨ ਅਪਰਾਧੀ ਕਿ ਨਾਕੇ ਵਿੱਚ ਇਹਦੀ ਚੈਕਿੰਗ ਨਾ ਕੀਤੀ ਜਾਏ ਬਟ ਪਰੰਤੂ ਮੈਂ ਇਹ ਕਹਿਣਾ ਚਾਹਣਾ ਕਿ ਫਿਰੋਜ਼ਪੁਰ ਪੁਲਿਸ ਵੱਲੋਂ ਭਾਵੇਂ ਕਿਸ ਵੀ ਵਾਹਨ ਦੀ ਗੱਡੀ ਹੋ ਹਰ ਗੱਡੀ ਦੀ ਚੈਕਿੰਗ ਨਾਕੇ ਤੇ ਤਰੁਨ ਮੁਤਾਬਿਕ ਪਹਿਲੇ ਵੀ ਹੁੰਦੀ ਸੀ ਤੇ ਅੱਗੇ ਵੀ ਚੱਲਦੀ ਰਹੇਗੀ ਜੀ ਧੰਨਵਾਦ